ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਕੈਨੇਡਾ ਉਤਪਾਦਾਂ ਉੱਤੇ ਚੀਨੀ ਟੈਰਿਫ ਦੇਸ਼ ਦੀਆਂ ਸਭ ਤੋਂ ਕੀਮਤੀ ਫਸਲਾਂ ਵਿੱਚੋਂ ਇੱਕ ਦੀ ਨਕਦ ਕੀਮਤ ਨੂੰ ਰੋਕ ਰਹੇ ਨੇ। ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਉਤਪਾਦਾਂ ਨੂੰ ਅੱਗੇ ਵੱਡੇ ਫੈਸਲੇ ਲੈਣੇ ਪੈਣਗੇ ਤੇ ਲੈਫਟ ਫੀਲਡ ਕਮੋਡਿਟੀ ਰਿਸਰਚ ਦੇ ਮਾਰਕੀਟ ਵਿਸ਼ਲੇਸ਼ਕ ਚੱਕ ਪੇਨਰ ਨੇ ਕਿਹਾ ਕਿ ਜਦੋਂ ਕਿ ਭਵਿੱਖ ਦੀਆਂ ਕੀਮਤਾਂ ਥੋੜ੍ਹੀਆਂ ਘੱਟ ਨੇ, ਕਿਸਾਨਾਂ ਨੂੰ ਉਹਨਾਂ ਦੇ ਕਨੋਲਾ, ਜਿਸ ਨੂੰ ਆਧਾਰ ਵੀ ਕਿਹਾ ਜਾਂਦਾ ਹੈ, ਉਸ ਦੇ ਲਈ ਮਿਲਣ ਵਾਲੀ ਨਕਦ ਕੀਮਤ ਬਹੁਤ ਘੱਟ ਹੈ। ਉਹਨਾਂ ਨੇ ਕਿਹਾ ਕਿ ਇਸ ਗਿਰਾਵਟ ਦੇ ਕਾਰਨ ਕਿਸਾਨਾਂ ਨੂੰ ਪਿਛਲੇ 2 ਹਫ਼ਤਿਆਂ ਦੇ ਵਿੱਚ ਆਪਣੇ ਕਨੋਲਾ ਉੱਤੇ ਘੱਟੋ-ਘੱਟ 140 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਪਰ ਮਾਰਚ ਦੇ ਮੁਕਾਬਲੇ ਜਦੋਂ ਚੀਨ ਨੇ ਕਨੋਲਾ ਤੇਲ ਅਤੇ ਮੀਲ ਤੇ 100% ਟੈਰਿਫ ਲਗਾਇਆ ਸੀ ਤਾਂ ਨੁਕਸਾਨ 800 ਮਿਲੀਅਨ ਡਾਲਰ ਹੋ ਗਿਆ ਹੈ।
ਕੈਨੋਲਾ ਉਤਪਾਦਾਂ ਉੱਤੇ ਚੀਨੀ ਟੈਰਿਫ ਦੇਸ਼ ਦੀਆਂ ਸਭ ਤੋਂ ਕੀਮਤੀ ਫਸਲਾਂ ਦੇ ਵਿੱਚੋਂ ਇੱਕ ਦੀ ਨਕਦ ਕੀਮਤ ਨੂੰ ਰੋਕ ਰਹੇ ਨੇ। ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਉਤਪਾਦਾਂ ਨੂੰ ਅੱਗੇ ਵੱਡੇ ਫੈਸਲੇ ਲੈਣੇ ਪੈਣਗੇ। ਪੇਨਰ ਨੇ ਕਿਹਾ ਕਿ ਬਾਜ਼ਾਰ ਦੇ ਵਿੱਚ ਹੋਰ ਕਾਰਕ ਵੀ ਚੱਲ ਰਹੇ ਨੇ, ਪਰ ਇਹ ਸਿਰਫ ਇੱਕ ਤੇਜ਼ ਅਤੇ ਗੰਦੀ ਨਜ਼ਰ ਹੈ। ਕਿਸਾਨਾਂ ਨੂੰ ਇਹ ਪਸੰਦ ਨਹੀਂ ਹੈ ਅਤੇ ਉਹ ਮਹਿਸੂਸ ਕਰਦੇ ਨੇ ਕਿ ਪੂਰਬੀ ਕੈਨੇਡੀਅਨ ਉਦਯੋਗਾਂ ਨੂੰ ਸਮਰਥਨ ਦੇਣ ਦੇ ਲਈ ਉਹਨਾਂ ਦੀ ਬਲੀ ਦਿੱਤੀ ਜਾ ਰਹੀ ਹੈ, ਭਾਵੇਂ ਇਹ ਸੱਚ ਹੈ ਜਾਂ ਫਿਰ ਨਹੀਂ। ਕੈਨੇਡਾ ਦੇ ਕੈਨੋਲਾ ਉਦਯੋਗਾਂ ਨੂੰ ਇਹ ਝਟਕਾ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਬੀਜਾਂ ਉੱਤੇ 75.8% ਟੈਰਿਫ ਲਗਾਉਣ ਤੋਂ 2 ਹਫ਼ਤਿਆਂ ਤੋਂ ਵੱਧ ਸਮੇਂ ਤੋਂ ਬਾਅਦ ਲੱਗਿਆ। ਬੀਜਿੰਗ ਦੇ ਵੱਲੋਂ ਕੈਨੋਲਾ ਬੀਜ ਉੱਤੇ ਡਿਊਟੀ ਉੱਤੇ ਕੈਨੇਡਾ ਵੱਲੋਂ ਚੀਨੀ ਇਲੈਕਟ੍ਰੋਨਿਕ ਵਾਹਨ ਤੇ 100% ਦੇ ਟੈਰਿਫ ਲਗਾਉਣ ਦੇ ਜਵਾਬ ਵਜੋਂ ਦੇਖਿਆ ਗਿਆ ਸੀ। ਪੇਨਰ ਨੇ ਕਿਹਾ, ਕਿਸਾਨ ਅਗਲੇ ਸਾਲ ਕਨੋਲਾ ਉਗਾਉਣ ਦੀ ਯੋਜਨਾ ਬਣਾ ਰਹੇ ਨੇ, ਪਰ ਕਿੰਨਾ ਕੁ ਲਗਾਉਣਾ ਹੈ ਇਹ ਬਾਜ਼ਾਰ ਤਾਕਤਾਂ ਅਤੇ ਉਹਨਾਂ ਦੇ ਭੂਮੀ ਪ੍ਰਬੰਧਨ ਅਭਿਆਸਾਂ ਉੱਤੇ ਨਿਰਭਰ ਕਰੇਗਾ, ਜਿਨ੍ਹਾਂ ਨੂੰ ਫਸਲੀ ਚੱਕਰ ਕਿਹਾ ਜਾਂਦਾ ਹੈ। ਉਤਪਾਦਕ ਮਿੱਟੀ ਦੇ ਪੌਸ਼ਟਿਕ ਤੱਤਾਂ ਦਾ ਪ੍ਰਬੰਧਨ ਕਰਨ ਅਤੇ ਬਿਮਾਰੀਆਂ ਨੂੰ ਸੀਮਤ ਕਰਨ ਦੇ ਲਈ ਹਰ ਸਾਲ ਬੀਜੀਆਂ ਜਾਣ ਵਾਲੀਆਂ ਫਸਲਾਂ ਨੂੰ ਬਦਲਦੇ ਨੇ। ਪ੍ਰੇਰੀ ਕਿਸਾਨ 3 ਸਾਲਾਂ ਦੀ ਮਿਆਦ ਦੇ ਵਿੱਚ ਆਪਣੇ ਖੇਤਾਂ ਵਿੱਚ ਤੇਲ, ਬੀਜਾਂ, ਅਨਾਜ ਅਤੇ ਦਾਲਾਂ ਦੀ ਵਰਤੋਂ ਕਰਦੇ ਨੇ। ਪੈਨਰ ਨੇ ਅੱਗੇ ਕਿਹਾ ਕਿ ਤੁਸੀਂ ਇਹਨਾਂ ਫਸਲਾਂ ਦੇ ਵਿੱਚੋਂ ਇੱਕ ਨੂੰ ਥੋਕ ਵਿੱਚ ਲਗਾਉਣਾ ਬੰਦ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਗੁੰਝਲਦਾਰ ਪ੍ਰਣਾਲੀ ਹੈ। ਕਿਸਾਨ ਪਹਿਲਾਂ ਵੀ ਘੱਟ ਕੀਮਤ ਵਾਲੇ ਵਾਤਾਵਰਣ ਦੇ ਵਿੱਚੋਂ ਲੰਘ ਰਹੇ ਨੇ, ਪਰ ਆਮ ਤੌਰ ਤੇ ਇਹ ਸਪਲਾਈ ਅਤੇ ਮੰਗ ਦੇ ਨਾਲ ਸੰਬੰਧਿਤ ਹੁੰਦੇ ਨੇ, ਨਾ ਕਿ ਇਹਨਾਂ ਅਚਾਨਕ ਵਪਾਰਕ ਫੈਸਲਿਆਂ ਦੇ ਨਾਲ। ਉਹਨਾਂ ਕਿਹਾ ਕਿ ਜੇ ਸਾਡੇ ਕੋਲ ਚੀਨ ਵਰਗੀ ਸਥਿਤੀ ਨਾ ਹੁੰਦੀ ਤਾਂ ਕਿਸਾਨ ਯੋਜਨਾ ਬਣਾ ਸਕਦੇ ਸਨ ਅਤੇ ਵਧੇਰੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਅੱਗੇ ਦੇਖ ਸਕਦੇ ਸਨ। ਕੈਨੇਡੀਅਨ ਉਤਪਾਦਾਂ ਦੇ ਲਈ ਕੈਨੋਲਾ ਨੂੰ ਖੇਤੀ ਆਮਦਨ ਦਾ ਇੱਕ ਉੱਚ ਸਰੋਤ ਮੰਨਿਆ ਜਾਂਦਾ ਹੈ, ਪਰ ਇਹ ਉਗਾਉਣ ਦੇ ਲਈ ਸਭ ਤੋਂ ਮਹਿੰਗੀ ਵੀ ਹੈ। ਦੱਸ ਦਈਏ, ਕੈਨੋਲਾ ਕੌਂਸਲ ਆਫ ਕੈਨੇਡਾ ਦੇ ਕ੍ਰਿਸ ਡੇਵਿਸਨ ਕਹਿੰਦੇ ਨੇ ਕਿ ਕੈਨੋਲਾ ਇਤਿਹਾਸਕ ਤੌਰ ਉੱਤੇ ਇੱਕ ਉਤਪਾਦਕ ਅਤੇ ਲਾਭਦਾਇਕ ਫਸਲ ਰਹੀ ਹੈ। ਡੇਵਿਸਨ ਨੇ ਕਿਹਾ ਕਿ ਅਸੀਂ ਯਕੀਨੀ ਤੌਰ ਤੇ ਸਮਰਥਨ ਕਰਨ ਅਤੇ ਅਜਿਹੀਆਂ ਸਥਿਤੀਆਂ ਪੈਦਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ ਜੋ ਇਸ ਨੂੰ ਜਾਰੀ ਰੱਖਣ ਦੇ ਯੋਗ ਬਣਾਉਣ। ਇਸ ਦਾ ਇੱਕ ਵੱਡਾ ਹਿੱਸਾ ਇਹ ਯਕੀਨੀ ਬਣਾਉਣ ਦੇ ਲਈ ਕੰਮ ਕਰ ਰਿਹਾ ਹੈ ਕਿ ਸਾਡੇ ਨਿਰਯਾਤ ਬਾਜ਼ਾਰ ਉੱਤੇ ਕੈਨੇਡੀਅਨ ਕੈਨੋਲਾ ਬੀਜ, ਤੇਲ ਅਤੇ ਮੀਲ ਦੀ ਮੰਗ ਵਧੀਆ ਢੰਗ ਦੇ ਨਾਲ ਕੰਮ ਕਰ ਰਹੀ ਹੈ। ਚੀਨ ਕੈਨੇਡਾ ਦਾ ਕੈਨੋਲਾ ਉਤਪਾਦਾਂ ਦਾ ਦੂਜਾ ਸਭ ਤੋਂ ਵੱਡਾ ਆਯਾਤਕ ਹੈ।
ਸਿਰਫ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ, ਡੇਵਿਡਸਨ ਨੇ ਕਿਹਾ। ਇਸ ਸਾਲ ਕੈਨੋਲਾ ਦੀ ਫਸਲ ਪਿਛਲੇ ਸਾਲ ਦੇ ਨਾਲੋਂ ਵਧੇਰੇ ਭਰਪੂਰ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਜੋ ਕਿ ਚੀਨ ਦੇ ਟੈਰਿਫ ਜਾਰੀ ਰਹਿਣ ਉੱਤੇ ਵਾਧੂ ਦਬਾਅ ਵੀ ਬਣਾ ਸਕਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਕੈਨੇਡਾ ਉਤਪਾਦਾਂ ਉੱਤੇ ਚੀਨੀ ਟੈਰਿਫ ਦੇਸ਼ ਦੀਆਂ ਸਭ ਤੋਂ ਕੀਮਤੀ ਫਸਲਾਂ ਵਿੱਚੋਂ ਇੱਕ ਦੀ ਨਕਦ ਕੀਮਤ ਨੂੰ ਰੋਕ ਰਹੇ ਨੇ। ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਉਤਪਾਦਾਂ ਨੂੰ ਅੱਗੇ ਵੱਡੇ ਫੈਸਲੇ ਲੈਣੇ ਪੈਣਗੇ ਤੇ ਲੈਫਟ ਫੀਲਡ ਕਮੋਡਿਟੀ ਰਿਸਰਚ ਦੇ ਮਾਰਕੀਟ ਵਿਸ਼ਲੇਸ਼ਕ ਚੱਕ ਪੇਨਰ ਨੇ ਕਿਹਾ ਕਿ ਜਦੋਂ ਕਿ ਭਵਿੱਖ ਦੀਆਂ ਕੀਮਤਾਂ ਥੋੜ੍ਹੀਆਂ ਘੱਟ ਨੇ, ਕਿਸਾਨਾਂ ਨੂੰ ਉਹਨਾਂ ਦੇ ਕਨੋਲਾ, ਜਿਸ ਨੂੰ ਆਧਾਰ ਵੀ ਕਿਹਾ ਜਾਂਦਾ ਹੈ, ਉਸ ਦੇ ਲਈ ਮਿਲਣ ਵਾਲੀ ਨਕਦ ਕੀਮਤ ਬਹੁਤ ਘੱਟ ਹੈ। ਉਹਨਾਂ ਨੇ ਕਿਹਾ ਕਿ ਇਸ ਗਿਰਾਵਟ ਦੇ ਕਾਰਨ ਕਿਸਾਨਾਂ ਨੂੰ ਪਿਛਲੇ 2 ਹਫ਼ਤਿਆਂ ਦੇ ਵਿੱਚ ਆਪਣੇ ਕਨੋਲਾ ਉੱਤੇ ਘੱਟੋ-ਘੱਟ 140 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਪਰ ਮਾਰਚ ਦੇ ਮੁਕਾਬਲੇ ਜਦੋਂ ਚੀਨ ਨੇ ਕਨੋਲਾ ਤੇਲ ਅਤੇ ਮੀਲ ਤੇ 100% ਟੈਰਿਫ ਲਗਾਇਆ ਸੀ ਤਾਂ ਨੁਕਸਾਨ 800 ਮਿਲੀਅਨ ਡਾਲਰ ਹੋ ਗਿਆ ਹੈ।
ਕੈਨੋਲਾ ਉਤਪਾਦਾਂ ਉੱਤੇ ਚੀਨੀ ਟੈਰਿਫ ਦੇਸ਼ ਦੀਆਂ ਸਭ ਤੋਂ ਕੀਮਤੀ ਫਸਲਾਂ ਦੇ ਵਿੱਚੋਂ ਇੱਕ ਦੀ ਨਕਦ ਕੀਮਤ ਨੂੰ ਰੋਕ ਰਹੇ ਨੇ। ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਉਤਪਾਦਾਂ ਨੂੰ ਅੱਗੇ ਵੱਡੇ ਫੈਸਲੇ ਲੈਣੇ ਪੈਣਗੇ। ਪੇਨਰ ਨੇ ਕਿਹਾ ਕਿ ਬਾਜ਼ਾਰ ਦੇ ਵਿੱਚ ਹੋਰ ਕਾਰਕ ਵੀ ਚੱਲ ਰਹੇ ਨੇ, ਪਰ ਇਹ ਸਿਰਫ ਇੱਕ ਤੇਜ਼ ਅਤੇ ਗੰਦੀ ਨਜ਼ਰ ਹੈ। ਕਿਸਾਨਾਂ ਨੂੰ ਇਹ ਪਸੰਦ ਨਹੀਂ ਹੈ ਅਤੇ ਉਹ ਮਹਿਸੂਸ ਕਰਦੇ ਨੇ ਕਿ ਪੂਰਬੀ ਕੈਨੇਡੀਅਨ ਉਦਯੋਗਾਂ ਨੂੰ ਸਮਰਥਨ ਦੇਣ ਦੇ ਲਈ ਉਹਨਾਂ ਦੀ ਬਲੀ ਦਿੱਤੀ ਜਾ ਰਹੀ ਹੈ, ਭਾਵੇਂ ਇਹ ਸੱਚ ਹੈ ਜਾਂ ਫਿਰ ਨਹੀਂ। ਕੈਨੇਡਾ ਦੇ ਕੈਨੋਲਾ ਉਦਯੋਗਾਂ ਨੂੰ ਇਹ ਝਟਕਾ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਬੀਜਾਂ ਉੱਤੇ 75.8% ਟੈਰਿਫ ਲਗਾਉਣ ਤੋਂ 2 ਹਫ਼ਤਿਆਂ ਤੋਂ ਵੱਧ ਸਮੇਂ ਤੋਂ ਬਾਅਦ ਲੱਗਿਆ। ਬੀਜਿੰਗ ਦੇ ਵੱਲੋਂ ਕੈਨੋਲਾ ਬੀਜ ਉੱਤੇ ਡਿਊਟੀ ਉੱਤੇ ਕੈਨੇਡਾ ਵੱਲੋਂ ਚੀਨੀ ਇਲੈਕਟ੍ਰੋਨਿਕ ਵਾਹਨ ਤੇ 100% ਦੇ ਟੈਰਿਫ ਲਗਾਉਣ ਦੇ ਜਵਾਬ ਵਜੋਂ ਦੇਖਿਆ ਗਿਆ ਸੀ। ਪੇਨਰ ਨੇ ਕਿਹਾ, ਕਿਸਾਨ ਅਗਲੇ ਸਾਲ ਕਨੋਲਾ ਉਗਾਉਣ ਦੀ ਯੋਜਨਾ ਬਣਾ ਰਹੇ ਨੇ, ਪਰ ਕਿੰਨਾ ਕੁ ਲਗਾਉਣਾ ਹੈ ਇਹ ਬਾਜ਼ਾਰ ਤਾਕਤਾਂ ਅਤੇ ਉਹਨਾਂ ਦੇ ਭੂਮੀ ਪ੍ਰਬੰਧਨ ਅਭਿਆਸਾਂ ਉੱਤੇ ਨਿਰਭਰ ਕਰੇਗਾ, ਜਿਨ੍ਹਾਂ ਨੂੰ ਫਸਲੀ ਚੱਕਰ ਕਿਹਾ ਜਾਂਦਾ ਹੈ। ਉਤਪਾਦਕ ਮਿੱਟੀ ਦੇ ਪੌਸ਼ਟਿਕ ਤੱਤਾਂ ਦਾ ਪ੍ਰਬੰਧਨ ਕਰਨ ਅਤੇ ਬਿਮਾਰੀਆਂ ਨੂੰ ਸੀਮਤ ਕਰਨ ਦੇ ਲਈ ਹਰ ਸਾਲ ਬੀਜੀਆਂ ਜਾਣ ਵਾਲੀਆਂ ਫਸਲਾਂ ਨੂੰ ਬਦਲਦੇ ਨੇ। ਪ੍ਰੇਰੀ ਕਿਸਾਨ 3 ਸਾਲਾਂ ਦੀ ਮਿਆਦ ਦੇ ਵਿੱਚ ਆਪਣੇ ਖੇਤਾਂ ਵਿੱਚ ਤੇਲ, ਬੀਜਾਂ, ਅਨਾਜ ਅਤੇ ਦਾਲਾਂ ਦੀ ਵਰਤੋਂ ਕਰਦੇ ਨੇ। ਪੈਨਰ ਨੇ ਅੱਗੇ ਕਿਹਾ ਕਿ ਤੁਸੀਂ ਇਹਨਾਂ ਫਸਲਾਂ ਦੇ ਵਿੱਚੋਂ ਇੱਕ ਨੂੰ ਥੋਕ ਵਿੱਚ ਲਗਾਉਣਾ ਬੰਦ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਗੁੰਝਲਦਾਰ ਪ੍ਰਣਾਲੀ ਹੈ। ਕਿਸਾਨ ਪਹਿਲਾਂ ਵੀ ਘੱਟ ਕੀਮਤ ਵਾਲੇ ਵਾਤਾਵਰਣ ਦੇ ਵਿੱਚੋਂ ਲੰਘ ਰਹੇ ਨੇ, ਪਰ ਆਮ ਤੌਰ ਤੇ ਇਹ ਸਪਲਾਈ ਅਤੇ ਮੰਗ ਦੇ ਨਾਲ ਸੰਬੰਧਿਤ ਹੁੰਦੇ ਨੇ, ਨਾ ਕਿ ਇਹਨਾਂ ਅਚਾਨਕ ਵਪਾਰਕ ਫੈਸਲਿਆਂ ਦੇ ਨਾਲ। ਉਹਨਾਂ ਕਿਹਾ ਕਿ ਜੇ ਸਾਡੇ ਕੋਲ ਚੀਨ ਵਰਗੀ ਸਥਿਤੀ ਨਾ ਹੁੰਦੀ ਤਾਂ ਕਿਸਾਨ ਯੋਜਨਾ ਬਣਾ ਸਕਦੇ ਸਨ ਅਤੇ ਵਧੇਰੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਅੱਗੇ ਦੇਖ ਸਕਦੇ ਸਨ। ਕੈਨੇਡੀਅਨ ਉਤਪਾਦਾਂ ਦੇ ਲਈ ਕੈਨੋਲਾ ਨੂੰ ਖੇਤੀ ਆਮਦਨ ਦਾ ਇੱਕ ਉੱਚ ਸਰੋਤ ਮੰਨਿਆ ਜਾਂਦਾ ਹੈ, ਪਰ ਇਹ ਉਗਾਉਣ ਦੇ ਲਈ ਸਭ ਤੋਂ ਮਹਿੰਗੀ ਵੀ ਹੈ। ਦੱਸ ਦਈਏ, ਕੈਨੋਲਾ ਕੌਂਸਲ ਆਫ ਕੈਨੇਡਾ ਦੇ ਕ੍ਰਿਸ ਡੇਵਿਸਨ ਕਹਿੰਦੇ ਨੇ ਕਿ ਕੈਨੋਲਾ ਇਤਿਹਾਸਕ ਤੌਰ ਉੱਤੇ ਇੱਕ ਉਤਪਾਦਕ ਅਤੇ ਲਾਭਦਾਇਕ ਫਸਲ ਰਹੀ ਹੈ। ਡੇਵਿਸਨ ਨੇ ਕਿਹਾ ਕਿ ਅਸੀਂ ਯਕੀਨੀ ਤੌਰ ਤੇ ਸਮਰਥਨ ਕਰਨ ਅਤੇ ਅਜਿਹੀਆਂ ਸਥਿਤੀਆਂ ਪੈਦਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ ਜੋ ਇਸ ਨੂੰ ਜਾਰੀ ਰੱਖਣ ਦੇ ਯੋਗ ਬਣਾਉਣ। ਇਸ ਦਾ ਇੱਕ ਵੱਡਾ ਹਿੱਸਾ ਇਹ ਯਕੀਨੀ ਬਣਾਉਣ ਦੇ ਲਈ ਕੰਮ ਕਰ ਰਿਹਾ ਹੈ ਕਿ ਸਾਡੇ ਨਿਰਯਾਤ ਬਾਜ਼ਾਰ ਉੱਤੇ ਕੈਨੇਡੀਅਨ ਕੈਨੋਲਾ ਬੀਜ, ਤੇਲ ਅਤੇ ਮੀਲ ਦੀ ਮੰਗ ਵਧੀਆ ਢੰਗ ਦੇ ਨਾਲ ਕੰਮ ਕਰ ਰਹੀ ਹੈ। ਚੀਨ ਕੈਨੇਡਾ ਦਾ ਕੈਨੋਲਾ ਉਤਪਾਦਾਂ ਦਾ ਦੂਜਾ ਸਭ ਤੋਂ ਵੱਡਾ ਆਯਾਤਕ ਹੈ।
ਸਿਰਫ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ। ਡੇਵਿਡਸਨ ਨੇ ਕਿਹਾ, ਇਸ ਸਾਲ ਕੈਨੋਲਾ ਦੀ ਫਸਲ ਪਿਛਲੇ ਸਾਲ ਦੇ ਨਾਲੋਂ ਵਧੇਰੇ ਭਰਪੂਰ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਜੋ ਕਿ ਚੀਨ ਦੇ ਟੈਰਿਫ ਜਾਰੀ ਰਹਿਣ ਉੱਤੇ ਵਾਧੂ ਦਬਾਅ ਵੀ ਬਣਾ ਸਕਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਕੈਨੇਡਾ ਉਤਪਾਦਾਂ ਉੱਤੇ ਚੀਨੀ ਟੈਰਿਫ ਦੇਸ਼ ਦੀਆਂ ਸਭ ਤੋਂ ਕੀਮਤੀ ਫਸਲਾਂ ਵਿੱਚੋਂ ਇੱਕ ਦੀ ਨਕਦ ਕੀਮਤ ਨੂੰ ਰੋਕ ਰਹੇ ਨੇ। ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਉਤਪਾਦਾਂ ਨੂੰ ਅੱਗੇ ਵੱਡੇ ਫੈਸਲੇ ਲੈਣੇ ਪੈਣਗੇ ਤੇ ਲੈਫਟ ਫੀਲਡ ਕਮੋਡਿਟੀ ਰਿਸਰਚ ਦੇ ਮਾਰਕੀਟ ਵਿਸ਼ਲੇਸ਼ਕ ਚੱਕ ਪੇਨਰ ਨੇ ਕਿਹਾ ਕਿ ਜਦੋਂ ਕਿ ਭਵਿੱਖ ਦੀਆਂ ਕੀਮਤਾਂ ਥੋੜ੍ਹੀਆਂ ਘੱਟ ਨੇ, ਕਿਸਾਨਾਂ ਨੂੰ ਉਹਨਾਂ ਦੇ ਕਨੋਲਾ, ਜਿਸ ਨੂੰ ਆਧਾਰ ਵੀ ਕਿਹਾ ਜਾਂਦਾ ਹੈ, ਉਸ ਦੇ ਲਈ ਮਿਲਣ ਵਾਲੀ ਨਕਦ ਕੀਮਤ ਬਹੁਤ ਘੱਟ ਹੈ। ਉਹਨਾਂ ਨੇ ਕਿਹਾ ਕਿ ਇਸ ਗਿਰਾਵਟ ਦੇ ਕਾਰਨ ਕਿਸਾਨਾਂ ਨੂੰ ਪਿਛਲੇ 2 ਹਫ਼ਤਿਆਂ ਦੇ ਵਿੱਚ ਆਪਣੇ ਕਨੋਲਾ ਉੱਤੇ ਘੱਟੋ-ਘੱਟ 140 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਪਰ ਮਾਰਚ ਦੇ ਮੁਕਾਬਲੇ ਜਦੋਂ ਚੀਨ ਨੇ ਕਨੋਲਾ ਤੇਲ ਅਤੇ ਮੀਲ ਤੇ 100% ਟੈਰਿਫ ਲਗਾਇਆ ਸੀ ਤਾਂ ਨੁਕਸਾਨ 800 ਮਿਲੀਅਨ ਡਾਲਰ ਹੋ ਗਿਆ ਹੈ।
ਕੈਨੋਲਾ ਉਤਪਾਦਾਂ ਉੱਤੇ ਚੀਨੀ ਟੈਰਿਫ ਦੇਸ਼ ਦੀਆਂ ਸਭ ਤੋਂ ਕੀਮਤੀ ਫਸਲਾਂ ਦੇ ਵਿੱਚੋਂ ਇੱਕ ਦੀ ਨਕਦ ਕੀਮਤ ਨੂੰ ਰੋਕ ਰਹੇ ਨੇ। ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਉਤਪਾਦਾਂ ਨੂੰ ਅੱਗੇ ਵੱਡੇ ਫੈਸਲੇ ਲੈਣੇ ਪੈਣਗੇ। ਪੇਨਰ ਨੇ ਕਿਹਾ ਕਿ ਬਾਜ਼ਾਰ ਦੇ ਵਿੱਚ ਹੋਰ ਕਾਰਕ ਵੀ ਚੱਲ ਰਹੇ ਨੇ, ਪਰ ਇਹ ਸਿਰਫ ਇੱਕ ਤੇਜ਼ ਅਤੇ ਗੰਦੀ ਨਜ਼ਰ ਹੈ। ਕਿਸਾਨਾਂ ਨੂੰ ਇਹ ਪਸੰਦ ਨਹੀਂ ਹੈ ਅਤੇ ਉਹ ਮਹਿਸੂਸ ਕਰਦੇ ਨੇ ਕਿ ਪੂਰਬੀ ਕੈਨੇਡੀਅਨ ਉਦਯੋਗਾਂ ਨੂੰ ਸਮਰਥਨ ਦੇਣ ਦੇ ਲਈ ਉਹਨਾਂ ਦੀ ਬਲੀ ਦਿੱਤੀ ਜਾ ਰਹੀ ਹੈ, ਭਾਵੇਂ ਇਹ ਸੱਚ ਹੈ ਜਾਂ ਫਿਰ ਨਹੀਂ। ਕੈਨੇਡਾ ਦੇ ਕੈਨੋਲਾ ਉਦਯੋਗਾਂ ਨੂੰ ਇਹ ਝਟਕਾ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਬੀਜਾਂ ਉੱਤੇ 75.8% ਟੈਰਿਫ ਲਗਾਉਣ ਤੋਂ 2 ਹਫ਼ਤਿਆਂ ਤੋਂ ਵੱਧ ਸਮੇਂ ਤੋਂ ਬਾਅਦ ਲੱਗਿਆ। ਬੀਜਿੰਗ ਦੇ ਵੱਲੋਂ ਕੈਨੋਲਾ ਬੀਜ ਉੱਤੇ ਡਿਊਟੀ ਉੱਤੇ ਕੈਨੇਡਾ ਵੱਲੋਂ ਚੀਨੀ ਇਲੈਕਟ੍ਰੋਨਿਕ ਵਾਹਨ ਤੇ 100% ਦੇ ਟੈਰਿਫ ਲਗਾਉਣ ਦੇ ਜਵਾਬ ਵਜੋਂ ਦੇਖਿਆ ਗਿਆ ਸੀ। ਪੇਨਰ ਨੇ ਕਿਹਾ, ਕਿਸਾਨ ਅਗਲੇ ਸਾਲ ਕਨੋਲਾ ਉਗਾਉਣ ਦੀ ਯੋਜਨਾ ਬਣਾ ਰਹੇ ਨੇ, ਪਰ ਕਿੰਨਾ ਕੁ ਲਗਾਉਣਾ ਹੈ ਇਹ ਬਾਜ਼ਾਰ ਤਾਕਤਾਂ ਅਤੇ ਉਹਨਾਂ ਦੇ ਭੂਮੀ ਪ੍ਰਬੰਧਨ ਅਭਿਆਸਾਂ ਉੱਤੇ ਨਿਰਭਰ ਕਰੇਗਾ, ਜਿਨ੍ਹਾਂ ਨੂੰ ਫਸਲੀ ਚੱਕਰ ਕਿਹਾ ਜਾਂਦਾ ਹੈ। ਉਤਪਾਦਕ ਮਿੱਟੀ ਦੇ ਪੌਸ਼ਟਿਕ ਤੱਤਾਂ ਦਾ ਪ੍ਰਬੰਧਨ ਕਰਨ ਅਤੇ ਬਿਮਾਰੀਆਂ ਨੂੰ ਸੀਮਤ ਕਰਨ ਦੇ ਲਈ ਹਰ ਸਾਲ ਬੀਜੀਆਂ ਜਾਣ ਵਾਲੀਆਂ ਫਸਲਾਂ ਨੂੰ ਬਦਲਦੇ ਨੇ। ਪ੍ਰੇਰੀ ਕਿਸਾਨ 3 ਸਾਲਾਂ ਦੀ ਮਿਆਦ ਦੇ ਵਿੱਚ ਆਪਣੇ ਖੇਤਾਂ ਵਿੱਚ ਤੇਲ, ਬੀਜਾਂ, ਅਨਾਜ ਅਤੇ ਦਾਲਾਂ ਦੀ ਵਰਤੋਂ ਕਰਦੇ ਨੇ। ਪੈਨਰ ਨੇ ਅੱਗੇ ਕਿਹਾ ਕਿ ਤੁਸੀਂ ਇਹਨਾਂ ਫਸਲਾਂ ਦੇ ਵਿੱਚੋਂ ਇੱਕ ਨੂੰ ਥੋਕ ਵਿੱਚ ਲਗਾਉਣਾ ਬੰਦ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਗੁੰਝਲਦਾਰ ਪ੍ਰਣਾਲੀ ਹੈ। ਕਿਸਾਨ ਪਹਿਲਾਂ ਵੀ ਘੱਟ ਕੀਮਤ ਵਾਲੇ ਵਾਤਾਵਰਣ ਦੇ ਵਿੱਚੋਂ ਲੰਘ ਰਹੇ ਨੇ, ਪਰ ਆਮ ਤੌਰ ਤੇ ਇਹ ਸਪਲਾਈ ਅਤੇ ਮੰਗ ਦੇ ਨਾਲ ਸੰਬੰਧਿਤ ਹੁੰਦੇ ਨੇ, ਨਾ ਕਿ ਇਹਨਾਂ ਅਚਾਨਕ ਵਪਾਰਕ ਫੈਸਲਿਆਂ ਦੇ ਨਾਲ। ਉਹਨਾਂ ਕਿਹਾ ਕਿ ਜੇ ਸਾਡੇ ਕੋਲ ਚੀਨ ਵਰਗੀ ਸਥਿਤੀ ਨਾ ਹੁੰਦੀ ਤਾਂ ਕਿਸਾਨ ਯੋਜਨਾ ਬਣਾ ਸਕਦੇ ਸਨ ਅਤੇ ਵਧੇਰੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਅੱਗੇ ਦੇਖ ਸਕਦੇ ਸਨ। ਕੈਨੇਡੀਅਨ ਉਤਪਾਦਾਂ ਦੇ ਲਈ ਕੈਨੋਲਾ ਨੂੰ ਖੇਤੀ ਆਮਦਨ ਦਾ ਇੱਕ ਉੱਚ ਸਰੋਤ ਮੰਨਿਆ ਜਾਂਦਾ ਹੈ, ਪਰ ਇਹ ਉਗਾਉਣ ਦੇ ਲਈ ਸਭ ਤੋਂ ਮਹਿੰਗੀ ਵੀ ਹੈ। ਦੱਸ ਦਈਏ, ਕੈਨੋਲਾ ਕੌਂਸਲ ਆਫ ਕੈਨੇਡਾ ਦੇ ਕ੍ਰਿਸ ਡੇਵਿਸਨ ਕਹਿੰਦੇ ਨੇ ਕਿ ਕੈਨੋਲਾ ਇਤਿਹਾਸਕ ਤੌਰ ਉੱਤੇ ਇੱਕ ਉਤਪਾਦਕ ਅਤੇ ਲਾਭਦਾਇਕ ਫਸਲ ਰਹੀ ਹੈ। ਡੇਵਿਸਨ ਨੇ ਕਿਹਾ ਕਿ ਅਸੀਂ ਯਕੀਨੀ ਤੌਰ ਤੇ ਸਮਰਥਨ ਕਰਨ ਅਤੇ ਅਜਿਹੀਆਂ ਸਥਿਤੀਆਂ ਪੈਦਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ ਜੋ ਇਸ ਨੂੰ ਜਾਰੀ ਰੱਖਣ ਦੇ ਯੋਗ ਬਣਾਉਣ। ਇਸ ਦਾ ਇੱਕ ਵੱਡਾ ਹਿੱਸਾ ਇਹ ਯਕੀਨੀ ਬਣਾਉਣ ਦੇ ਲਈ ਕੰਮ ਕਰ ਰਿਹਾ ਹੈ ਕਿ ਸਾਡੇ ਨਿਰਯਾਤ ਬਾਜ਼ਾਰ ਉੱਤੇ ਕੈਨੇਡੀਅਨ ਕੈਨੋਲਾ ਬੀਜ, ਤੇਲ ਅਤੇ ਮੀਲ ਦੀ ਮੰਗ ਵਧੀਆ ਢੰਗ ਦੇ ਨਾਲ ਕੰਮ ਕਰ ਰਹੀ ਹੈ। ਚੀਨ ਕੈਨੇਡਾ ਦਾ ਕੈਨੋਲਾ ਉਤਪਾਦਾਂ ਦਾ ਦੂਜਾ ਸਭ ਤੋਂ ਵੱਡਾ ਆਯਾਤਕ ਹੈ।
ਸਿਰਫ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ, ਡੇਵਿਡਸਨ ਨੇ ਕਿਹਾ। ਇਸ ਸਾਲ ਕੈਨੋਲਾ ਦੀ ਫਸਲ ਪਿਛਲੇ ਸਾਲ ਦੇ ਨਾਲੋਂ ਵਧੇਰੇ ਭਰਪੂਰ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਜੋ ਕਿ ਚੀਨ ਦੇ ਟੈਰਿਫ ਜਾਰੀ ਰਹਿਣ ਉੱਤੇ ਵਾਧੂ ਦਬਾਅ ਵੀ ਬਣਾ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।